ਹੁਣ ਸਰਕਾਰ ਵੀ ਸਿੱਖਾਂ ਨੂੰ ਖਤਮ ਕਰਨਾ ਚਾਹੁੰਦੀ ਹੈ। ਥਾਂ ਥਾਂ ਤੇ ਸੋਹੀਏ ਨੇ, ਸਰਕਾਰੀ ਕਰਿੰਦੇ ਖੂਨ ਦੀ ਹੋਲੀ ਖੇਡ ਰਹੇ ਆ। ਤੇ ਸਿੱਖ ਦਾ ਤਾਂ ਫਿਰ ਆਸਰਾ ਗੁਰੂ ਹੀ ਸੀ ਨਾ। ਉਹ ਤਾਂ ਖੋਤਿਆਂ ਤੇ ਬੈਠੇ, ਘੋੜਿਆਂ ਤੇ ਬੈਠੇ, ਸ਼ਹੀਦ ਹੋਏ ਵੀ ਨਾਲ ਸਿੰਘ ਜਾ ਰਹੇ ਨੇ ਤੇ ਫਿਰ ਵੀ ਉਹ ਗੁਰੂ ਦਾ ਸ਼ਬਦ ਗਾਉਂਦੇ ਜਾ ਰਹੇ ਨੇ। 700 ਸਿੰਘ ਸੀ ਜਿਹੜਾ ਫੜਿਆ ਗਿਆ, 34 ਨਾਲ ਜਰਨੈਲ ਸੀ, 4000 ਨੇਜਿਆਂ ਤੇ ਟੰਗੇ ਸੀ, 700 ਗੱਡਾ ਸਿੰਘਾਂ ਦੇ ਸਿਰਾਂ ਦਾ ਭਰਿਆ ਹੋਇਆ ਸੀ। ਇਹਨਾਂ ਨੂੰ ਬਾਦਸ਼ਾਹ ਫਰਖਸ਼ੀਰ ਦੇ ਸਾਹਮਣੇ ਦਿੱਲੀ ਦੀ ਧਰਤੀ ਤੇ ਲਿਜਾਇਆ ਗਿਆ। ਉੱਤੇ ਛੋਟੀ ਜਿਹੀ ਇੱਕ ਸਾਖੀ ਬਹੁਤ ਪਿਆਰੀ ਜਿਹੜੀ ਉਹ ਇਤਿਹਾਸ ਦੇ ਵਿੱਚ ਦਰਜ ਹੈ। ਮਜੀਠੇ ਦਾ ਇੱਕ ਨੌਜਵਾਨ ਕੁਝ ਸਮਾਂ ਹੀ ਹੋਇਆ ਵਿਆਹ ਕੇ ਤੇ ਆਪਣੀ ਘਰਵਾਲੀ ਨੂੰ ਉਹਦੇ ਪੇਕੇ ਪਰਿਵਾਰ ਚੋਂ ਮਿਲਾ ਕੇ ਤੁਰਿਆ ਆ ਰਿਹਾ, ਅਜੇ ਘਰੇ ਨਹੀਂ ਪਹੁੰਚਿਆ। ਸੱਥ ਚ ਆਇਆ, ਗਿਣਤੀ ਪੂਰੀ ਕਰ ਲਈ, ਜ਼ਕਰੀਆ ਖਾਨ ਦੇ ਸਿਪਾਹੀਆਂ ਨੇ ਉਹਨੂੰ ਕੈਦ ਕਰ ਲਿਆ ਵੀ ਚਲੋ ਸਿੰਘ ਹੈ ਤੇ ਇਹਨੂੰ ਵੀ ਸ਼ਹੀਦ ਕਰਾਂਗੇ ਤੇ ਗਿਣਤੀ ਹੋਰ ਵੱਧ ਜਾਏਗੀ ਸਾਡੀ, ਵੀ ਅਸੀਂ ਇੰਨੇ ਸਿੱਖ ਕੈਦ ਕੀਤੇ। ਉਹਨੂੰ ਵੀ ਫੜ ਕੇ ਲੈ ਗਏ। ਮਾਂ ਨੂੰ ਪਤਾ ਲੱਗਿਆ, ਮਜੀਠੇ ਦਾ ਰਹਿਣ ਵਾਲਾ ਵੱਡਾ ਮੰਤਰੀ ਸੀ ਜਿਹੜਾ ਫਰਖਸ਼ੀਰ ਦਾ ਰਤਨ ਚੰਦ, ਉਹਦੇ ਅੱਗੇ ਫਰਿਆਦ ਕੀਤੀ ਵੀ ਮੇਰਾ ਬੱਚਾ ਗਲਤੀ ਨਾਲ ਫੜ ਕੇ ਲੈ ਗਏ ਆ, ਮੇਰੇ ਪੁੱਤ ਨੂੰ ਛੁਡਾਇਆ ਜਾਏ। ਉਹਨੂੰ ਨਾਲ ਲੈ ਕੇ ਮਾਂ ਦਿੱਲੀ ਪਹੁੰਚਦੀ ਹੈ। 100 ਸਿੰਘ ਰੋਜ਼ ਸ਼ਹੀਦ ਕੀਤਾ ਜਾਂਦਾ ਦਿੱਲੀ ਦੀ ਧਰਤੀ ਤੇ, ਰੋਜ਼ 100 ਸਿੱਖ ਨੂੰ ਸ਼ਹੀਦ ਕੀਤਾ ਜਾ ਰਿਹਾ। ਤੇ ਬਾਦਸ਼ਾਹ ਰੋਜ਼ ਪੁੱਛਦਾ ਉੱਠ ਕੇ ਵੀ ਕੋਈ ਇੱਕ ਸਿੱਖ ਹੈ ਜਿਹਨੇ ਈਨ ਮੰਨੀ ਹੋਵੇ, ਧਰਮ ਛੱਡਿਆ ਹੋਵੇ? ਜਲਾਦ ਕਹਿੰਦੇ ਜੀ ਸਾਨੂੰ ਇੱਕ ਨਹੀਂ ਮਿਲਿਆ ਜਿਹੜਾ ਆਪਣੇ ਧਰਮ ਤੋਂ ਮੁੱਕਰਿਆ ਹੋਵੇ, ਆਪਣੇ ਧਰਮ ਨੂੰ ਪਿੱਠ ਦਿੱਤੀ ਹੋਵੇ, ਇੱਕ ਵੀ ਸਿੱਖ ਐਸਾ ਨਹੀਂ। ਰੋਜ਼ ਤਸੀਹੇ, ਰੋਜ਼ ਸ਼ਹਾਦਤਾਂ, ਰੋਜ਼ ਸਿੱਖਾਂ ਦੇ ਖੂਨ ਦੀ ਹੋਲੀ ਖੇਡੀ ਜਾ ਰਹੀ ਹੈ। ਉਹ ਮਾਂ ਬਾਦਸ਼ਾਹ ਫਰਖਸ਼ੀਰ ਦੇ ਕੋਲੇ ਜਾ ਕੇ ਕਹਿੰਦੀ, ਮੇਰਾ ਬੱਚਾ ਸਿੱਖ ਨਹੀਂ, ਇਹਨੂੰ ਗਲਤੀ ਨਾਲ ਫੜ ਕੇ ਲਿਆਂਦਾ ਗਿਆ, ਇਹਨੂੰ ਛੱਡ ਦਿੱਤਾ ਜਾਏ। ਬਾਦਸ਼ਾਹ ਨੂੰ ਚਾਅ ਚੜ੍ਹ ਗਿਆ ਵੀ ਕੋਈ ਤਾਂ ਆਇਆ। ਉਹਨਾਂ ਨੂੰ ਲੱਗਿਆ ਸੀ ਵੀ ਸਾਡੀਆਂ ਵੀ ਧੌਣਾਂ ਨੀਵੀਂ, ਇੰਨਾ ਜ਼ੁਲਮ ਕਰਕੇ, ਇੰਨਾ ਤਸ਼ੱਦਦ ਕਰਕੇ, ਇੰਨਾ ਮਾਰ ਮਟਾ ਕੇ, ਇਹਨਾਂ ਨੂੰ ਤਸੀਹੇ ਦੇ ਕੇ ਵੀ ਇੱਕ ਨਹੀਂ ਜਿਹੜਾ ਧਰਮ ਤੇ ਸਿਦਕ ਤੋਂ, ਸਿੱਖੀ ਤੋਂ ਡੋਲ ਰਿਹਾ ਹੈ, ਕੋਈ ਤਾਂ ਹੈ ਜਿਹਨੇ ਆ ਕੇ ਆਖਿਆ। ਉਹਨੇ ਫਰਮਾਨ ਲਿਖ ਕੇ ਭੇਜਿਆ ਵੀ ਆ ਜਾ ਕੇ ਸਿਪਾਹੀ, ਜਿੱਥੇ ਤੇਰਾ ਬੱਚਾ ਕੈਦ ਆ, ਉੱਥੇ ਜਾ ਕੇ ਇਹ ਪਹੁੰਚਦਾ ਕਰ ਦੇ ਤੇ ਤੇਰੇ ਬੱਚੇ ਨੂੰ ਛੱਡ ਦਿੱਤਾ ਜਾਏਗਾ। ਹੁਣ ਇੱਕ ਪਾਸੇ ਬੱਚੇ ਦੇ ਸਿਰ ਤੇ ਤਲਵਾਰ ਹੈ, ਕੁਝ ਮਿੰਟਾਂ ਵਿੱਚ ਉਹਦਾ ਸਿਰ ਧੜ ਨਾਲੋਂ ਵੱਖਰਾ ਕੀਤਾ ਜਾਣਾ।
ਮਾਂ ਭੱਜ ਕੇ ਜਾ ਕੇ ਸਿਪਾਹੀ ਨੂੰ, ਜਲਾਦ ਨੂੰ ਚਿੱਠੀ ਫੜਾਉਂਦੀ ਹੈ, ਜਿਹਦੇ ਤੇ ਲਿਖਿਆ ਹੋਇਆ ਸੀ ਕਿ ਬੱਚੇ ਨੇ ਧਰਮ ਸਿੱਖੀ ਛੱਡ ਦਿੱਤੀ ਹੈ, ਇਸ ਬੱਚੇ ਨੂੰ ਛੱਡ ਦਿੱਤਾ ਜਾਏ। ਜਲਾਦ ਬੜਾ ਖੁਸ਼ ਹੋਇਆ। ਉਹ ਕਹਿੰਦਾ, ਓਏ ਇਸ ਕਤਲਗਾਹ ਵਿੱਚ ਪਹਿਲਾ ਨੌਜਵਾਨ ਤੂੰ ਆ ਜਿਹੜਾ ਇੱਥੋਂ ਜਿਉਂਦਾ ਜਾ ਰਿਹਾ। ਅੱਜ ਤੱਕ ਇੱਥੋਂ ਜਿਉਂਦਾ ਨਹੀਂ ਗਿਆ ਕੋਈ, ਤੇਰੀ ਖੁਸ਼ਕਿਸਮਤੀ ਆ, ਤੂੰ ਚਲਾ ਜਾ। ਪਰ ਇੱਕ ਗੱਲ ਲਿਖੀ ਹੋਈ ਹੈ ਵੀ ਜਾਂਦਾ ਜਾਂਦਾ ਇੰਨੀ ਗੱਲ ਕਹਿ ਜੀਂ, ਮੈਂ ਗੁਰੂ ਦਾ ਸਿੱਖ ਨਹੀਂ ਹੈਗਾ, ਇਹ ਤੈਨੂੰ ਕਹਿ ਕੇ ਜਾਣਾ ਪੈਣਾ। ਉਹਨੇ ਆਖਿਆ, ਜਿਹੜੀ ਮੇਰੀ ਮਾਂ ਇਹ ਜ਼ੁਬਾਨ ਚੋਂ ਮੇਰੇ ਗੱਲ ਕਹਾਉਣਾ ਚਾਹੁੰਦੀ ਹੈ, ਉਹਨੇ ਆਖਿਆ, ਤੂੰ ਮੈਨੂੰ ਜਨਮ ਦਿੱਤਾ, ਮਾਂ ਸਾਹਮਣੇ ਖਲੋਤੀ, ਮੈਂ ਤੇਰਾ ਧੰਨਵਾਦ ਕਰਦਾ, ਮੈਨੂੰ ਦੁਨੀਆ ਦਿਖਾਈ, ਮੈਨੂੰ ਸੰਸਾਰ ਦਿਖਾਇਆ, ਤੂੰ ਮੈਨੂੰ ਜੀਵਨ ਦਿੱਤਾ, ਮਨੁੱਖਾ ਦੇਹੀ ਮੈਨੂੰ ਤੇਰੇ ਕਰਕੇ ਮਿਲੀ ਹੈ। ਪਰ ਜੇ ਤੂੰ ਪਿੰਡੋਂ ਆ ਕੇ ਬਾਦਸ਼ਾਹ ਦੇ ਸਾਹਮਣੇ ਸਿਰ ਨੀਵਾਂ ਕਰਕੇ ਮੇਰੀ ਜ਼ਿੰਦਗੀ ਦੀ ਭੀਖ ਮੰਗਦੀ ਆ ਨਾ, ਮੈਂ ਸਿੱਖੀ ਛੱਡ ਦਿਆਂ, ਐਸ ਵੇਲੇ ਜਿਸ ਜਗ੍ਹਾ ਤੇ ਮੈਂ ਖੜਾ, ਮੈਂ ਮਾਂ ਛੱਡ ਸਕਦਾ ਪਰ ਸਿੱਖੀ ਨਹੀਂ ਛੱਡ ਸਕਦਾ। ਉਹਨੇ ਆਖਿਆ, ਜਲਾਦਾ, ਮੇਰੀ ਮਾਂ ਝੂਠ ਬੋਲਦੀ ਹੈ, ਮੈਂ ਗੁਰੂ ਦਾ ਪੱਕਾ ਸਿੱਖ ਹਾਂ। ਤੁਸੀਂ ਦੇਖਿਆ ਹੋਣਾ, ਜਿਵੇਂ ਜਿਵੇਂ ਉਮਰ ਵੱਡੀ ਹੁੰਦੀ ਹੈ ਨਾ, ਉਵੇਂ ਉਵੇਂ ਔਲਾਦ ਦਾ ਮੋਹ ਬੱਚਿਆਂ ਨਾਲੋਂ ਘਟੀ ਜਾਂਦਾ, ਥੋੜਾ ਫਰਕ ਪੈ ਜਾਂਦਾ। ਤੇ ਜਿਵੇਂ ਜਿਵੇਂ ਮਾਂ-ਬਾਪ ਦੀ ਉਮਰ ਵੱਡੀ ਹੁੰਦੀ ਹੈ ਨਾ, ਉਵੇਂ ਉਵੇਂ ਉਹਨਾਂ ਦਾ ਮਾਂ ਬੱਚਿਆਂ ਨਾਲ ਮੋਹ ਜ਼ਿਆਦਾ ਵਧੀ ਜਾਂਦਾ। ਇਹ ਮਨੁੱਖੀ ਮਨ ਦੀ ਸਾਡੀ ਸਾਰਿਆਂ ਦੀ ਤਸਵੀਰ ਹੈ। ਉਹ ਰੋਵੇ ਕਰਲਾਏ, ਉਹ ਸੱਜ ਵਿਆਹੀ ਨੂੰ ਵੀ ਨਾਲ ਲਿਆਈ। ਉਹਨੇ ਆਖਿਆ, ਜੇ ਮੇਰੀ ਗੱਲ ਨਹੀਂ ਮੰਨਦਾ, ਤੂੰ ਹੀ ਵਾਸਤਾ ਪਾ। ਉਹਨੇ ਆਖਿਆ, ਜਦੋਂ ਗੱਲ ਧਰਮ ਤੇ ਆਈ, ਮੈਂ ਜਨਮ ਦੇਣ ਵਾਲੀ ਤੋਂ ਮੁੱਖ ਪਾਸੇ ਕਰ ਲਿਆ, ਤੂੰ ਤੇ ਵਿਆਹ ਕੇ ਕੱਲ ਆਈ ਹੈ, ਤੂੰ ਮੇਰਾ ਜੀਵਨ ਸਾਥੀ ਹੈ, ਮੈਂ ਸਤਿਕਾਰ ਕਰਦਾ ਤੇਰਾ, ਪਰ ਗੱਲ ਜਿਸ ਸਿੱਖੀ ਦੀ, ਧਰਮ ਤੇ ਈਮਾਨ ਦੀ ਹੈ, ਮੇਰਾ ਜੀਵਨ ਉਸ ਸਿਧਾਂਤ ਦੇ ਸਾਹਮਣੇ ਬਹੁਤ ਛੋਟਾ ਹੈ। ਲੱਖਾਂ ਜੀਵਨ ਵੀ ਮੈਨੂੰ ਮਿਲਣ, ਮੈਂ ਵਾਰ ਦਿਆਂਗਾ ਗੁਰੂ ਦੇ ਸਿਧਾਂਤ ਬਦਲੇ। ਮਾਂ ਉੱਥੇ ਹਟਕੋਰੇ ਲੈਂਦੀ ਹੋਈ ਆਪਣੇ ਬੱਚੇ ਨੂੰ ਕਹਿੰਦੀ, ਕਵੀ ਦੇ ਬੜੇ ਪਿਆਰੇ ਬੋਲ ਹੈ। ਫਰੁਖਸ਼ੀਅਰ ਦਾ ਰਾਜ ਹੈ, ਰੋਜ਼ ਸਿੱਖਾਂ ਦਾ ਕਤਲ ਹੋ ਰਿਹਾ। ਬਾਬਾ ਬੰਦਾ ਸਿੰਘ ਬਹਾਦਰ ਦੇ ਉਸ ਸ਼ਹਾਦਤ ਪਲਾਂ ਨੂੰ ਮਹਿਸੂਸ ਕਰਦਿਆਂ ਹੋਇਆਂ ਆਪਣੀਆਂ ਸੁਰਤੀਆਂ ਇਹਨਾਂ ਪਲਾਂ ਨੂੰ ਮਹਿਸੂਸ ਕਰਦਿਆਂ ਹੋਇਆਂ ਉੱਥੇ ਜਾ ਕੇ ਮਹਿਸੂਸ ਕਰਨਾ ਵੀ ਕਿੰਨਾ ਕੁਝ ਸਾਡਿਆਂ ਬਜ਼ੁਰਗਾਂ ਨੇ ਆਪਣੇ ਪਿੰਡੇ ਤੇ ਹੰਢਾਇਆ। ਆਹੀ ਦਿਨ ਸੀ, ਆਹੀ ਘੜੀਆਂ ਸੀ, ਇਹੀ ਸਮਾਂ ਸੀ। ਤੇਰੇ ਬਿਨ ਬੇਟਾ ਵੇ ਮੈਨੂੰ ਕੀਹਦਾ ਹੋਰ ਸਹਾਰਾ, ਤੂੰ ਹੀ ਮੇਰੇ ਘਰ ਦਾ ਆਖਰੀ ਚਿਰਾਗ ਆ। ਗੱਲ ਸੁਣ ਕੇ ਤੇਰੀ ਵੇ ਮੇਰੇ ਦਿਲ ਤੇ ਚੱਲ ਗਿਆ ਆਰਾ, ਪੰਡ ਪੈ ਗਈ ਦੁੱਖਾਂ ਦੀ, ਆ ਕੇ ਸਿਰ ਮੇਰੇ ਤੇ ਭਾਰੀ। ਮੈਂ ਸਿੱਖ ਗੁਰੂ ਦਾ ਨਹੀਂ, ਕਹਿ ਦੇ ਮੁਖ ਵਿੱਚੋਂ ਇੱਕ ਵਾਰੀ। ਮੈਂ ਸਿੱਖ ਗੁਰੂ ਦਾ ਨਹੀਂ, ਕਹਿ ਦੇ ਮੁਖ ਵਿੱਚੋਂ ਇੱਕ ਵਾਰੀ। ਇੱਕ ਵਾਰ ਜ਼ਬਾਨੋਂ ਕਹਿ ਦੇ, ਤੂੰ ਮੈਨੂੰ ਮਾਂ ਹੀ ਨਹੀਂ ਮੰਨਦਾ। ਅੱਗੋਂ ਫਿਰ ਬੱਚਾ ਜਵਾਬ ਦਿੰਦਾ, ਪਿਤਾ ਗੋਬਿੰਦ ਸਿੰਘ ਹੈ ਮੇਰਾ, ਮਾਤਾ ਸਾਹਿਬ ਕੌਰ ਹੈ ਮੇਰੀ। ਤੂੰ ਛਮ ਛਮ ਅੱਖੀਆਂ ਚੋਂ ਕਾਹਤੋਂ ਜਾਵੇਂ ਹੰਝੂ ਕੇਰੀ। ਮੈਂ ਤਾਂ ਗੱਲਾਂ ਸਾਰੀਆਂ ਨੂੰ ਆਪਣੇ ਦਿਲੋਂ ਭੁਲਾਤਾ। ਮੈਂ ਸਿੱਖ ਗੁਰੂ ਦਾ ਹਾਂ, ਹੈਗੀ ਤੂੰ ਮੇਰੀ ਨੀ ਮਾਤਾ। ਮੈਂ ਸਿੱਖ ਗੁਰੂ ਦਾ ਹਾਂ, ਹੈਗੀ ਤੂੰ ਮੇਰੀ ਨੀ ਮਾਤਾ। ਮੈਂ ਪੱਕਾ ਸਿੱਖ ਹਾਂ, ਜੇ ਤੂੰ ਮੈਨੂੰ ਸਿੱਖੀ ਤੋਂ ਡੁਲਾਉਣ ਆਈ ਆਂ, ਤੂੰ ਮੇਰੀ ਮਾਂ ਹੀ ਨਹੀਂ ਹੈ। ਤੇ ਜੇ ਤੂੰ ਮਾਂ ਨਾ ਹੋਏਗੀ, ਮੈਨੂੰ ਮਾਤਾ ਸਾਹਿਬ ਕੌਰ ਦੀ ਗੋਦ ਮਿਲ ਜੇ, ਗੁਰੂ ਗੋਬਿੰਦ ਸਿੰਘ ਵਰਗੇ ਪਿਤਾ ਮਿਲ ਗਏ, ਮੈਨੂੰ ਹੋਰ ਲੋੜ ਨਹੀਂ ਸੰਸਾਰ ਦੀ। ਉਸ ਬੱਚੇ ਨੂੰ ਸ਼ਹੀਦ ਕੀਤਾ ਗਿਆ। 700 ਸਿੰਘ ਸ਼ਹੀਦ ਕੀਤੇ ਗਏ, 34 ਜਰਨੈਲ ਸ਼ਹੀਦ ਕੀਤੇ ਗਏ। ਇਤਿਹਾਸ ਕਹਿੰਦਾ ਵਾਰੀ ਬਾਬਾ ਬੰਦਾ ਸਿੰਘ ਬਹਾਦਰ ਦੀ ਆਈ। ਉਹਦੀ ਘਰਵਾਲੀ ਦਾ ਨਾਂ ਸੀ ਬੀਬੀ ਚੰਬਾ, ਤੇ 3.75 ਸਾਲ ਦਾ ਪੁੱਤ ਉਹਦੀ ਗੋਦ 'ਚ ਹੈ, ਜਿਹਦਾ ਨਾਮ ਭਾਈ ਅਜੈ ਸਿੰਘ ਆਉਂਦਾ ਇਤਿਹਾਸ ਵਿੱਚ। ਸਾਹਮਣੇ ਸੁਪਤਨੀ ਸ਼ਹੀਦ ਹੋਈ ਤੇ ਬਾਬਾ ਬੰਦਾ ਸਿੰਘ ਬਹਾਦਰ ਚੌਂਕੜਾ ਮਾਰੀ ਬੈਠਾ। ਤੇ ਫਿਰ ਉਹਨੂੰ ਆਖਿਆ ਗਿਆ ਵੀ ਜੇ ਤੂੰ ਨਹੀਂ ਗੱਲ ਮੰਨਣੀ ਸਾਡੀ, ਤੇ ਤੇਰੇ ਬੱਚੇ ਦਾ ਦਿਲ ਕੱਢ ਕੇ ਤੇਰੇ ਮੂੰਹ 'ਚ ਪਾਇਆ ਜਾਏਗਾ, ਇਹ ਕੰਮ ਅਸੀਂ ਤੇਰੇ ਤੋਂ ਕਰਾਉਣਾ ਹੈ। ਉਹਨੇ ਆਖਿਆ, ਓਏ ਜਲਾਦਾ, ਪੁੱਤ ਤੇਰਾ ਵੀ ਹੁੰਦਾ ਮੈਂ ਤਾਂ ਵੀ ਇਹ ਕੰਮ ਨਾ ਕਰਦਾ, ਇਹ ਤਾਂ ਮੇਰਾ ਆਪਣਾ ਬੱਚਾ, ਮੈਂ ਕਿਵੇਂ ਦਿਲ ਕੱਢਾਂਗਾ? ਤੂੰ ਆਪਣਾ ਵੀ ਬੱਚਾ ਲਿਆਏਗਾ ਨਾ, ਮੈਂ ਤਾਂ ਵੀ ਇੰਨਾ ਹੇਠਾਂ ਨਹੀਂ ਡਿੱਗਿਆ ਹੋਇਆ। ਉਹ ਕਹਿੰਦੇ ਜੇ ਤੂੰ ਇਦਾਂ ਨਹੀਂ ਕਰੇਗਾ, ਫਿਰ ਇਹ ਸਾਰਾ ਕੁਝ ਅਸੀਂ ਕਰਾਂਗੇ। 3.75 ਸਾਲ ਦੇ ਬੱਚੇ ਨੂੰ ਖੇਡਦਿਆਂ ਦੇਖਿਓ ਕਿੰਨੀ ਕੁ ਉਮਰ ਹੁੰਦੀ, ਮਾਸੂਮ ਜਿਹਾ ਬੱਚਾ, ਮਾਸੂਮ ਜਿਹਾ ਚਿਹਰਾ, ਨਾ ਦੁਨੀਆ ਦੀ ਸਮਝ ਨਾ ਸੰਸਾਰ ਦੀ। ਉਹਦੇ ਬੱਚੇ ਦਾ ਦਿਲ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਪਾਇਆ ਗਿਆ। ਕਹਿੰਦੇ ਸਵਾਦ ਆਇਆ? ਕਹਿੰਦਾ ਅੱਜ ਵਰਗਾ ਨਹੀਂ। ਇਉਂ ਲੱਗਦਾ ਖਾਲਸੇ ਦੇ ਨਿਸ਼ਾਨ ਝੂਲ ਰਹੇ ਐ, ਖਾਲਸੇ ਦੀ ਜੈ ਜੈਕਾਰ ਹੋਈ ਹੈ ਤੇ ਮੇਰਾ ਮੂੰਹ ਮਿੱਠਾ ਕਰਾਇਆ ਜਾ ਰਿਹਾ। ਇਹ ਬਾਬਾ ਬੰਦਾ ਸਿੰਘ ਬਹਾਦਰ ਦਾ ਅੰਦਰਲਾ ਸਿਦਕ ਹੈ, ਇਹ ਭਰੋਸਾ ਆ। ਬੱਚਾ ਸ਼ਹੀਦ ਹੋਣ ਤੋਂ ਬਾਅਦ ਵੀ ਚੜ੍ਹਦੀ ਕਲਾ 'ਚ ਹੈ। ਜ਼ਮੂਰ ਗਰਮ ਕਰ ਕਰਕੇ ਉਹਦਾ ਮਾਸ ਨੋਚਿਆ ਗਿਆ।
ਗਿਆਨੀ ਸੋਹਣ ਸਿੰਘ ਸੀਤਲ ਨੂੰ ਪੜ੍ਹਿਓ, ਜਾਂ ਡਾਕਟਰ ਗੰਡਾ ਸਿੰਘ ਨੂੰ, ਜਾਂ ਕਰਮ ਸਿੰਘ ਹਿਸਟੋਰੀਅਨ ਨੂੰ। ਪਤਾ ਨਹੀਂ ਕਿੰਨੇ ਤਸੀਹੇ ਦਿੱਤੇ। ਖੱਬੀ ਲੱਤ ਵੱਢੀ, ਸੱਜੀ ਅੱਖ ਕੱਢਤੀ ਉਹਨਾਂ ਨੇ, ਦੋਨੇ ਅੱਖਾਂ ਕੱਢੀਆਂ ਉਹਨਾਂ ਨੇ ਸੀਖਾਂ ਨਾਲ, ਲੱਤਾਂ ਵੱਢੀਆਂ, ਬਾਹਾਂ ਵੱਢੀਆਂ। ਇਹ ਸਭ ਕੁਝ ਕਰਨ ਤੋਂ ਪਹਿਲਾਂ ਜਮੂਰਾਂ ਨਾਲ ਮਾਸ ਪੱਟਦਾ ਹੋਇਆ ਜਲਾਦ ਪੁੱਛਦਾ ਕਿ ਮੈਂ ਤੇਰਾ ਇਤਿਹਾਸ ਪੜ੍ਹਿਆ, ਤੂੰ ਹਿਰਨੀ ਦੇ ਤੜਫਦੇ ਬੱਚੇ ਦੇਖੇ, ਤੂੰ ਬੈਰਾਗੀ ਹੋ ਗਿਆ। ਅੱਜ ਪੁੱਤ ਦਾ ਕਲੇਜਾ ਮੂੰਹ 'ਚ ਪਵਾ ਕੇ ਵੀ ਸ਼ਾਂਤ ਹੈ, ਏਦਾਂ ਕਿਉਂ? ਕਹਿੰਦਾ ਫਰਕ ਇੰਨਾ ਕੁ ਹੈ, ਪਹਿਲਾਂ ਬੰਦਿਆਂ ਦਾ ਬੰਦਾ ਸਾਂ, ਅੱਜ ਗੁਰੂ ਦਾ ਬੰਦਾ ਆਂ। ਪਹਿਲਾਂ ਉੱਗੜਨਾਥ ਰਮਦਾਸ ਪਿੱਛੇ ਸੀ, ਤੇ ਜਿਹੜੇ ਸਤਿਗੁਰੂ ਦੇ ਅੱਗੇ ਮੈਂ ਸਿਰ ਰੱਖਿਆ ਨਾ, ਜਿਹਦੇ ਕਦਮਾਂ 'ਚ, ਉਹ ਸਤਿਗੁਰੂ ਆ ਜਿਹੜਾ ਆਪਣੇ ਪੁੱਤਾਂ ਦੇ ਕੋਲੋਂ ਵੀ ਖੁਸ਼ੀ ਦੇ ਗੀਤ ਗਾਉਂਦਾ ਲੰਘ ਜਾਂਦਾ। ਮੇਰਾ ਪਿਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਉਹ ਸਿਦਕ ਸਿਰੜ ਦੀ ਮੂਰਤ, ਉਹ ਖੁਦ ਆਪ ਅਕਾਲ ਪੁਰਖ ਦਾ ਸਰੂਪ ਮੇਰੇ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ, ਉਹ ਮੈਨੂੰ ਸਿਦਕ ਦੇਣ ਵਾਲੇ, ਉਹ ਮੈਨੂੰ ਸਿਰੜ ਦੇਣ ਵਾਲੇ ਨੇ। ਲੱਤਾਂ ਕੱਟੀਆਂ, ਬਾਹਾਂ ਕੱਟੀਆਂ, ਅੱਖਾਂ ਕੱਢੀਆਂ ਉਹਨਾਂ, ਅੰਤਾਂ ਦੇ ਤਸੀਹੇ 'ਚ ਦਿੱਤੇ, ਪੂਰੇ ਦਾ ਪੂਰਾ ਸਰੀਰ ਇੱਕ ਬੋਰੀ 'ਚ ਪਾਤਾ। ਇਹ ਸ਼ਹਾਦਤ 25 ਜੂਨ 1716 ਈਸਵੀ ਨੂੰ ਹੋਈ। ਖਾਲਸਾ ਰਾਜ ਦੇ ਪਹਿਲੇ ਸੰਸਥਾਪਕ, ਖਾਲਸਾ ਰਾਜ ਨੂੰ ਸਿਰਜਣ ਵਾਲੇ ਬਾਬਾ ਬੰਦਾ ਸਿੰਘ ਬਹਾਦਰ ਦਾ ਇੰਨਾ ਵੱਡਾ ਕਿਰਦਾਰ ਹੈ ਮੇਰੀ ਕੌਮ ਦੇ ਵਿੱਚ, ਇੰਨਾ ਵੱਡਾ ਕੱਦ ਹੈ। ਨਾ ਗੁਰੂ ਦੇ ਸਿਧਾਂਤ ਤੋਂ ਭੱਜਿਆ, ਨਾ ਗੁਰੂ ਦੇ ਅਸੂਲ ਛੱਡੇ, ਨਾ ਗੁਰੂ ਦੀ ਸਿੱਖੀ ਨੂੰ ਛੱਡਿਆ। ਇੰਨੀ ਵੱਡੀ ਸ਼ਹਾਦਤ ਹੋਈ ਬੱਚੇ ਦੀ, ਘਰ ਵਾਲੀ ਦੀ, ਸਿੰਘ ਵੀ ਸ਼ਹੀਦ ਹੋਏ। ਬਾਦਸ਼ਾਹ ਵੀ ਹੈਰਾਨ ਹੋਇਆ ਵੀ ਏਡੇ ਸਿਰੜੀ ਸਿੱਖ। ਉਹਨੇ ਆਖਿਆ, ਜਿੰਨਾ ਚਿਰ ਤੇਰੇ ਵਰਗੇ ਬੰਦੇ ਇਹ ਕੁਛ ਕਰਦੇ ਰਹਿਣਗੇ, ਓਨਾ ਚਿਰ ਮੇਰੇ ਵਰਗੇ ਬੰਦੇ ਆ ਕੇ ਜ਼ੁਲਮ ਦੀਆਂ, ਰਾਜ ਦੀਆਂ ਨੀਹਾਂ ਪੱਟਦੇ ਰਹਿਣਗੇ। ਨਾ ਜੇ ਤੂੰ ਇਹ ਕੰਮ ਕਰਨੋਂ ਬੰਦ ਨਾ ਹੋਇਆ, ਮੇਰੇ ਗੁਰੂ ਇਹੋ ਜਿਹੇ ਸੈਂਕੜੇ ਬੰਦੇ ਇਸ ਧਰਤੀ ਤੇ ਭੇਜਦਾ ਰਹੇਗਾ ਜਿਹੜਾ ਇਸ ਜ਼ੁਲਮ ਰਾਜ ਦੀਆਂ ਨੀਹਾਂ ਪੱਟਦੇ ਰਹਿਣਗੇ। ਤੇ ਆਖਰੀ ਬੇਨਤੀ ਮੈਂ ਕਰਾਂ।